ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ news ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਅੱਜ ਕੱਲ੍ਹ ਲੋਕਾਂ ਨੂੰ ਬਿਜ਼ਨਸ ਕਰਨਾ ਵੀ ਬੜਾ ਔਖਾ ਹੋ ਗਿਆ ਹੈ, ਕਿਉਂਕਿ ਚੋਰ ਲੁਟੇਰੇ ਜਿਹੜੇ ਨੇ ਹਮੇਸ਼ਾ ਜਿਹੜੀ ਤਾਕ ਦੇ ਵਿੱਚ ਬੈਠੇ ਰਹਿੰਦੇ ਨੇ ਕਿ ਕਦੋਂ ਕਿਸੇ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਾਵੇ। ਜੀ ਹਾਂ, ਐਸਾ ਹੀ ਇੱਕ ਮਾਮਲਾ ਜਿਹੜਾ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਕਰਿਆਨੇ ਦੀ ਦੁਕਾਨ ਦੇ ਉੱਤੇ ਇੱਕ ਲੁਟੇਰਾ ਆਉਂਦਾ ਆ ਤਾਂ ਸਭ ਤੋਂ ਪਹਿਲਾਂ ਤਾਂ ਦੁਕਾਨਦਾਰ ਨੂੰ ਕਿਹਾ ਜਾਂਦਾ ਹੈ ਕਿ ਆਪਣਾ ਅ, ਗੱਲਾ ਜਿਹੜਾ ਆ ਉਹ ਖਾਲੀ ਕਰ ਦੇ, ਜਿੰਨੇ ਪੈਸੇ ਤੇਰੇ ਗੱਲੇ 'ਚ ਉਹ ਸਾਨੂੰ ਦੇ ਦੇ। ਤਾਂ ਜਦੋਂ ਅ, ਵਿਰੋਧ ਕੀਤਾ ਜਾਂਦਾ ਦੁਕਾਨਦਾਰ ਵੱਲੋਂ ਤਾਂ ਉਹਦੇ ਗੋਲੀ ਮਾਰ ਦਿੱਤੀ ਜਾਂਦੀ ਹੈ, ਉਹਦੇ ਲੱਤ 'ਚ ਗੋਲੀ ਮਾਰੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਜਿਹੜਾ ਜਿੰਨਾ ਕੈਸ਼ ਸੀਗਾ ਉਹ ਲੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਫਿਲਹਾਲ ਜਿਹੜੀ ਅ, ਦੁਕਾਨਦਾਰ ਦੀ ਜਿਹੜੀ ਹਾਲਤ ਬੜੀ ਗੰਭੀਰ ਅ, ਹੈਗੀ ਹੈ, ਕਿਉਂਕਿ ਉਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ police ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੈ ਤੇ ਇਸ ਪੂਰੇ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ।
ਵਾਕਿਆ ਜੀ ਅਸੀਂ ਖੇਤ ਗੋਡੀ ਕਰੀ ਜਾਂਦੇ ਸੀਗੇ ਜੀ, ਤੇ ਜੀ ਇਹ ਪ- ਪਿੰਡ ਦੇ ਜਿਹੜੇ ਅੱਗੇ ਮੇਰੇ ਚਾਚੇ ਦਾ ਕਤਲ ਕੀਤਾ ਸੀਗਾ ਜੀ, ਬਲਵੀਰ ਸਿੰਘ ਦਾ ਕਤਲ ਕੀਤਾ ਸੀ, ਉਹ- ਉਹਨਾਂ ਜੀ ਮੇਰੇ ਭਰਾ ਨੂੰ ਜੀ ਰਾੜਾਂ ਨਾਲ ਕੁੱਟ-ਕੁੱਟ ਕੇ ਮਾਰਤਾ ਜੀ। ਵਜ੍ਹਾ ਇਹ ਹੈ ਜੀ ਖ- ਖਾਲਾ ਟਾਉਂਦੇ ਆ ਜਾਣ ਕੇ ਜੀ ਆ ਕੇ ਖੇਤ ਜੀ ਸਾਡੇ ਖਾਲਾ ਟਾਉਂਦੇ, ਪੱਕਾ ਖਾਲਾ ਟਾਉਂਦੇ ਆ, ਵੱਟ ਨਾ ਵੱਟ ਸਾਂਝੀ ਹੈ ਜੀ।
ਖੇਤ 'ਚ
ਪਹਿਲਾਂ ਮੇਰੇ ਚਾਚਾ ਜੀ ਦੀ ਹੋਈ, ਉਹਦੇ ਵੀ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਜੀ।
ਉਹ ਵੀ ਇਸੇ ਖਾਲੇ ਕਰਕੇ
ਇਸ ਇਸੇ ਖਾਲੇ ਕਰਕੇ ਹੋਈ ਜੀ। ਤੈਨੀ ਜੀ ਇਹਨਾਂ ਨੂੰ ਬੇਗੁਨਾਹ ਕਰਤਾ ਜੀ, ਤੇ ਉਹ ਹੀ ਦੋਸ਼ੀ ਹੈ, ਉਹ ਹੀ ਫਿਰ ਅੱਜ ਉਹਨਾਂ ਨੇ ਲੜਾਈ ਕੀਤੀ ਹੈ, ਜਿਹਨਾਂ ਨੂੰ ਬੇਗੁਨਾਹ ਕੀਤਾ ਜੀ ਉਹਨਾਂ ਨੇ ਮਾਰਿਆ ਜੀ। ਹੈਗੇ ਜੀ ਵੀਹ ਕੁ ਜਣੇ ਜੀ। police ਨੇ ਜੀ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ, ਅਜੇ ਤੱਕ ਕੋਈ police ਪਹੁੰਚੀ ਨਹੀਂ ਸਾਡੇ ਕੋਲ। ਹਾਂਜੀ, ਸਾਨੂੰ ਜੀ ਕ- ਘੰਟਾ ਡੇਢ ਘੰਟਾ ਹੋ ਗਿਆ ਜੀ, ਅਜੇ ਤੱਕ ਕੋਈ ਮੁਲਾਜ਼ਮ ਨਹੀਂ ਇਹ ਪਹੁੰਚਿਆ ਸਾਡੇ ਕੋਲ ਅਜੇ। ਅਸੀਂ ਇਹ ਚਾਹੁੰਦੇ ਜੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਸਾਰਿਆਂ ਨੂੰ ਜੀ। ਅਜੇ ਤੇ ਸਾਡੇ ਤੱਕ ਕੋਈ ਪਹੁੰਚੇ ਨਹੀਂ ਅਜੇ ਤੱਕ ਮੁਲਾਜ਼ਮ, ਤੇ ਉੱਥੇ ਹੀ ਹੋਇਆ, ਖੇਤ ਹੀ ਹੋਇਆ ਜੀ ਸਾਡੇ ਜੀ, ਰਾੜਾਂ ਮਾਰੀਆਂ ਜੀ ਮੇਰੇ ਭਰਾ ਦੇ।
ਬ੍ਰਦਰ ਦਾ ਕਤਲ ਕਰ ਦਿੱਤਾ ਜੀ ਇਹਨਾਂ ਨੇ। ਮੇਰੇ ਡੈਡੀ ਦਾ ਅੱਜ ਤਿੰਨ ਸਾਲ ਪਹਿਲਾਂ ਕਤਲ ਹੋਇਆ ਸੀ। ਕੋਈ ਕਿਸੇ ਵੀ ਜਿਹੜੇ ਗੁਨਾਹ ਬੇਗੁਨਾਹ ਕੀਤੇ ਗਏ ਬੰਦੇ, ਉਹਨਾਂ ਨੇ ਉਹ ਦੁਬਾਰਾ ਸਾਜ਼ਿਸ਼ ਰਚ ਕੇ ਬੰਦਿਆਂ ਨੇ ਕਤਲ ਕਰਾ ਦਿੱਤਾ ਹੈ। ਵੀ ਢਾਣੀ 'ਚ ਦੋ ਬੰਦੇ, ਉਹਨਾਂ ਦੀ ਢਾਣੀ ਤੇ ਬੰਦੇ ਬਹੁਤ ਬੰਦੇ ਗੁੰਡੇ ਇਕੱਠੇ ਕਰਕੇ ਜੀ। ਮੈਂ ਇੱਕ ਸੌ ਚਾਰ ਤੇ ਇੱਕ ਸੌ ਬਾਰਾਂ ਤੇ ਕਾਲ ਵੀ ਕੀਤੀ ਸਰ, ਕਿਸੇ ਨੇ ਮੇਰੀ ਗੱਲ ਨਹੀਂ ਸੁਣਾਈ। ਕਹਿੰਦੇ ਆਂਦੇ ਵੀਹ ਮਿੰਟਾਂ 'ਚ ਬੰਦੇ ਆ ਜਾਣ, ਵੀਹ ਮਿੰਟਾਂ ਬਾਅਦ ਨਹੀਂ, ਉਹਨਾਂ ਵੀਹ ਮਿੰਟਾਂ ਬਾਅਦ ਵਾਕਾ ਕਰ ਦਿੱਤਾ, ਖਾਲਾ ਵੀ ਢਾਹ ਦਿੱਤਾ, ਨਾਲ ਬੰਦਾ ਸਾਡਾ ਮਾਰ ਵੀ ਦਿੱਤਾ ਸੀ। ਤੇ ਬਾਈ ਮੈਂ ਬਹੁਤ ਜਲਦੀ ਭੱਜਿਆ, ਮੈਨੂੰ ਬਾਈ ਕਹਿੰਦਾ ਸੀ ਇਸ ਤਰ੍ਹਾਂ ਵੀ ਛੇਤੀ ਫੋਨ ਕਰ, ਤੇ ਇਹਨਾਂ ਨੇ ਬਹੁਤ ਸਾਡੇ ਨਾਲ ਬਹੁਤ ਧੱਕਾ, ਬਹੁਤ ਹੀ। ਮੇਰੇ ਡੈਡੀ ਦਾ ਅੱਜ ਤੱਕ ਕੋਈ ਕੋਈ ਬੰਦਾ ਨਹੀਂ ਫੜਿਆ, ਸਾਰੇ ਬੇਗੁਨਾਹ, ਕੋਈ ਅੰਦਰੋਂ ਬਾਹਰ ਨਿਕਲ ਗਏ, ਕੋਈ ਦੋਸ਼ੀ ਬਹੁਤ ਹੀ ਬਹੁਤ ਧੱਕਾ, ਬਹੁਤ ਬਹੁਤ ਵਾਰ ਬੰਦੇ ਵੀ ਮੈਂ ਕਿ- ਬਹੁਤ ਵਾਰ ਬੰਦਿਆਂ ਨੇ ਵੀ ਬਹੁਤ ਇਹਨਾਂ ਨੇ ਖ- ਕ- ਕਰ ਦਿੱਤਾ। ਮੇਰੇ ਡੈਡੀ ਜੀ, ਮੇਰੇ ਡੈਡੀ ਚੱਲਿਆ ਸੀ ਸਾਗ ਤੋੜਨ ਜੀ ਅੱਜ ਤੋਂ ਤਿੰਨ ਸਾਲ ਪਹਿਲਾਂ, ਤੇ ਅਸੀਂ ਘਰੇ ਹੈ ਨਹੀਂ ਸੀ, ਤੇ ਮੇਰੇ ਡੈਡੀ ਨੂੰ ਉਹਨਾਂ ਨੇ ਬੰਦੇ ਉਹ ਵੀ ਸਾਜ਼ਿਸ਼ ਰਚ ਕੇ ਬੰਦੇ ਇਕੱਠੇ ਕਰਕੇ ਗੁੰਡਾ ਸਾਰਿਆਂ ਨੂੰ ਜੀ ਉਹਨਾਂ ਨੇ ਇਕੱਠੇ ਕਰਕੇ ਤੇ ਮੇਰੇ ਡੈਡੀ ਦਾ ਕਤਲ ਕਰ ਦਿੱਤਾ ਸੀ। ਉਹਦੇ ਚੋਂ ਬਾਰਾਂ ਜਣੇ ਹੈਗੇ ਸੀ, ਜਿਨ੍ਹਾਂ ਚੋਂ ਸੱਤ ਰਹਿ ਗਏ, ਸੱਤਾਂ ਦੂਜੇ ਬੇਗੁਨਾਹ ਕਰ ਦਿੱਤਾ ਸੀ। ਉਹ ਅੱਜ ਤੱਕ ਕੋਈ ਉਹ ਉਹਨਾਂ ਨੂੰ ਮੈਂ ਸ- ਬਹੁਤ ਵਾਰੀ ਐਪਲੀਕੇਸ਼ਨ ਲਾਈ ਐਸਐਸਪੀ ਤੇ ਡੀਐਸਪੀ ਤੱਕੜ ਵੀ, ਮੈਂ ਡੀਸੀ ਤੱਕੜ ਵੀ, ਮੈਂ ਉੱਤੇ ਫੋਨ ਵੀ ਚੰਡੀਗੜ੍ਹ ਵੀ ਕੀਤੇ, ਪਰ ਨਹੀਂ ਮੇਰੀ ਸੁਣਾਈ ਨਹੀਂ। ਐਪਲੀਕੇਸ਼ਨ ਭਗਵੰਤ ਮਾਨ ਸਰਦਾਰ ਉਹਨੂੰ ਵੀ, ਕੈਪਟਨ ਨੂੰ ਕੀਤਾ ਫੋਨ, ਪਰ ਉਹਨੇ ਵੀ ਨਹੀਂ ਸਾਡੀ ਸੁਣਾਈ ਕੀਤੀ। ਤੇ ਅੱਜ ਉਸ ਉਸ ਉਹਨਾਂ ਨੇ ਹੀ ਰਾ- ਰਚ ਕੇ ਸਾਜ਼ਿਸ਼ ਉਹ ਦੁਬਾਰਾ ਮੇਰੇ ਬ੍ਰਦਰ ਦਾ ਕਤਲ ਕਰ ਦਿੱਤਾ।
ਉਹਨਾਂ ਕਿਹਾ ਵੀ ਅੱਗੇ ਵੀ ਸਾਡਾ ਕੋਈ ਨਹੀਂ ਕੀਤਾ।
ਇਹ ਦੋਨਾਂ ਦਾ ਖ- ਖਾਲੇ ਦਾ ਸੰਬੰਧੀ ਆਪਸ ਵਿੱਚ ਕੋਈ ਝਗੜਾ ਸੀ, ਉਹਦੇ ਸੰਬੰਧੀ ਅੱਜ ਇਹਨਾਂ ਦੇ ਕਿਤੇ ਲੜਾਈ ਹੋਈ ਹੈ। ਤਿੰਨ ਕੁ ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਜੀ। ਤੇ ਉਹ ਬੁੱਧ ਪ੍ਰਕਾਸ਼ ਹੈ ਜਿਹਦੀ ਡੈਥ ਹੋ ਗਈ, ਤੇ ਉਹ ਸਾਨੂੰ ਰੁੱਕਾ ਮਸੂਲ ਹੋਇਆ। ਜੋ ਵੀ ਉਹ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ। ਅਜੇ ਪਹਿਲਾਂ ਇਹਨਾਂ ਦਾ ਬਿਆਨ ਲਿਖ ਕੇ ਐਫ ਆਈ ਆਰ ਦਰਜ ਕਰਾਂ। ਦੇਖਦੇ ਹਾਂ ਹੁਣ ਆ ਕੇ ਡੈੱਡ ਬੋਡੀ ਜੀ ਕੀ ਹੈ ਸੋ ਖੇਤ ਵਿੱਚ ਖਾਲੇ ਦੇ ਸੰਬੰਧੀ ਉਹਨਾਂ ਦੀ ਸਟੇਟਮੈਂਟ ਲਿਖ ਕੇ ਜੋ ਵੀ ਬਿਆਨ ਲਿਖਾਉਣਗੇ, ਉਸ ਮੁਤਾਬਕ ਐਫ ਆਈ ਆਰ।
ਮਤਲਬ ਕਿ ਇੱਕ ਮਰਡਰ ਹੋਇਆ ਜੀ ਇੱਕ।
ਹਾਂਜੀ ਹਾਂਜੀ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ ਔਰ ਇਸ ਅ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ।